ਜੇ ਆਪਾਂ ਗੱਲ ਕਰੀਏ ਆਪਣੀਆਂ ਦਵਾਈਆਂ, ਦੇਖੋ ਸਭ ਤੋਂ ਪਹਿਲੀ ਗੱਲ ਤਾਂ ਜੀ ਇਹ ਕਾਮ ਚੂੜਾਮਣੀ ਰਸ ਹੈ, ਆਪਾਂ ਬਣਾਉਨੇ ਆ।
ਹੂੰ ਹੂੰ
ਇਹਦੇ ਵਿੱਚ ਬਰਾਬਰ ਮਾਤਰਾ ਦੇ ਵਿੱਚ ਸਵਰਨ ਭਸਮ, ਮੋਤੀ ਪਿਸ਼ਟੀ, ਕਿਉਂਕਿ ਅੱਜ ਕੱਲ੍ਹ ਜ਼ਿਆਦਾ ਪਿੱਤ ਪ੍ਰਕਿਰਤੀ ਹੈ ਲੋਕਾਂ ਦੀ, ਸਮਝਦੇ ਹੋ ਤੁਸੀਂ, ਗਰਮੀ ਹੈ ਸਰੀਰ ਦੇ ਵਿੱਚ, ਜਿਨ੍ਹਾਂ ਦੀ ਪਿੱਤ ਪ੍ਰਕਿਰਤੀ ਹੈ ਫਿਰ ਉੱਥੇ ਮੋਤੀ ਪਿਸ਼ਟੀ, ਸਵਰਨ ਮਕਸਿਕ ਭਸਮ, ਮੰਡੂਰ ਭਸਮ, ਇਸ ਤਰ੍ਹਾਂ ਦੀਆਂ ਸੀਤਲ ਔਸ਼ਧੀਆਂ ਕੰਮ ਕਰਦੀਆਂ ਨੇ। ਮਤਲਬ ਜਿਹੜੀ ਸਰੀਰ ਨੂੰ ਗਰਮੀ ਵੀ ਨਾ ਕਰੇ ਤੇ ਸਰੀਰ ਦੀ ਜਿਹੜੀ ਕਿਰਿਆ ਉਹਨੂੰ ਵੀ ਠੀਕ ਕਰ ਦੇ, ਸਰੀਰ ਦੇ ਵਿੱਚ ਬੀਰਜ ਦੀ ਮਾਤਰਾ ਪੂਰੀ ਕਰੇ। ਠੀਕ ਹੈ ਜੀ। ਜੇ ਕਿਸੇ ਦੀ ਗਰਮ ਪ੍ਰਕਿਰਤੀ ਹੈ ਤਾਂ ਉੱਥੇ ਆਪਾਂ ਕਾਮ ਚੂੜਾਮਣੀ ਰਸ ਦੇਵਾਂਗੇ। ਇੱਕ ਸਾਡੇ ਕੋਲੇ ਪ੍ਰੋਡਕਟ ਹੈਗਾ ਹਮਰਾਹੀ ਕੈਪਸੂਲ, ਇਹ ਅਸੀਂ ਇੱਕ ਮਹੀਨੇ ਦੀ ਮਿਹਨਤ ਤੋਂ ਬਾਅਦ ਬਣਾਉਂਦੇ ਹਾਂ।
ਜੀ।
ਪਹਿਲਾਂ ਅਸੀਂ ਅਸਵਗੰਧਾ ਨੂੰ ਲਿਆ ਕੇ ਤਾਜ਼ੀ ਜੜੀ ਬੂਟੀ ਨੂੰ ਉਹਨੂੰ ਕੁੱਟਦੇ ਹਾਂ, ਫਿਰ ਉਹਨੂੰ ਪਾਣੀ ਦੇ ਵਿੱਚ ਪਾ ਕੇ ਰੱਖਦੇ ਹਾਂ, ਫਿਰ ਉਹਨੂੰ ਮੱਠੀ ਅੱਗ ਤੇ ਬਾਲ ਕੇ ਹੌਲੀ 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 ਤਿਆਰ ਕਰਕੇ ਉਹਦੇ ਵਿੱਚ ਜਿਵੇਂ ਥੋੜ੍ਹੀ ਜਿਹੀ ਮਾਤਰਾ ਦੇ ਵਿੱਚ ਸਿਲਾਜੀਤ ਹੋ ਗਈ, ਸਵਰਨ ਮਕਸਿਕ ਭਸਮ ਹੋ ਗਈ, ਬੰਗ ਭਸਮ ਹੋ ਗਈ, ਲੋਹ ਭਸਮ ਹੋ ਗਈ, ਇਹਨਾਂ ਚੀਜ਼ਾਂ ਦਾ ਕੰਬੀਨੇਸ਼ਨ ਹੈ।
ਹੂੰ
ਫਿਰ ਇਹਨੂੰ ਅਸੀਂ ਚੰਗੀ ਤਰ੍ਹਾਂ ਸੁਕਾ ਕੇ ਨਾ ਇਹਦਾ ਇਸ ਤਰੀਕੇ ਨਾਲ ਕੈਪਸੂਲ ਫਿਲ ਕਰ ਲੈਂਦੇ ਹਾਂ।
ਜੀ।
ਇਹ ਇੱਕ ਕੈਪਸੂਲ ਸਵੇਰੇ, ਇੱਕ ਕੈਪਸੂਲ ਸ਼ਾਮ ਨੂੰ ਲੈਣਾ ਹੁੰਦਾ।
ਇਹ ਇੱਕ ਹਰ ਬੰਦੇ ਵਾਸਤੇ ਉਨਾ ਹੀ ਕੋਰਸ ਹੋਊਗਾ ਜਾਂ ਬੰਦੇ ਦੀ ਪ੍ਰਕਿਰਤੀ ਦੇ ਹਿਸਾਬ ਨਾਲ ਹੈ ਜੀ?
ਪ੍ਰਕਿਰਤੀ ਦੇ ਅਕੋਰਡਿੰਗ ਹੈ ਜੀ, ਜਿਵੇਂ ਜਿਵੇਂ ਹਾਂ ਹਰੇਕ ਨੂੰ ਇਹ ਵੀ ਨਹੀਂ ਦਿੰਦੇ, ਪਹਿਲਾਂ ਆਪਾਂ ਪੁੱਛਦੇ ਹਾਂ।
ਹਰ ਇੱਕ ਨੂੰ ਤੁਸੀਂ ਇਹ ਵੀ ਨਹੀਂ ਦਿੰਦੇ ਜੀ।
ਮੇਰੀ ਆਦਤ ਹੈ ਹਮੇਸ਼ਾ ਮੈਂ ਆਪਣੇ ਪੇਸ਼ੈਂਟ ਨੂੰ ਦਸ ਮਿੰਟ ਪੰਜ ਮਿੰਟ ਲਾ ਕੇ ਉਹਦੀ ਪੂਰੀ ਹਿਸਟਰੀ ਲੈਂਦਾ, ਉਹਦੀ ਸਮੱਸਿਆ ਕਿੱਥੇ ਹੈ, ਉਹਨੂੰ ਮਾਨਸਿਕ ਵਿਕਾਰ ਤਾਂ ਨਹੀਂ ਹੈਗਾ, ਤੇ ਉਹਨੂੰ ਸਰੀਰਕ ਕਿੰਨੀ ਕੁ ਦਿੱਕਤ ਹੈ, ਉਹਦੀ ਬਾਤ ਤਾਂ ਨਹੀਂ ਵਧੀ ਹੋਈ, ਉਹਦੀ ਪਿੱਤ ਤਾਂ ਨਹੀਂ ਵਧੀ ਹੋਈ, ਉਸ ਦੇ ਅਕੋਰਡਿੰਗ ਹੀ ਉਹਦਾ ਕੋਰਸ ਡਿਸਾਈਡ ਕਰਦੇ ਹਾਂ ਆਪਾਂ।
ਇਹ ਨਹੀਂ ਹੈਗਾ ਵੀ ਆਹ ਲਓ ਜੀ, ਆਹ sex ਦੀ ਦਵਾਈ ਅਸੀਂ ਤਿਆਰ ਕਰਤੀ, ਪਹਿਲੇ ਦਿਨ ਤੋਂ ਅਸਰ ਸ਼ੁਰੂ ਹੈ, ਵੀ ਜਿਹੜਾ ਮਰਜ਼ੀ ਲੈ ਲੇ, ਇਹ ਕੰਮ ਨਹੀਂ ਹੈਗਾ ਜੀ।
ਹਾਂਜੀ ਹਾਂਜੀ ਵੀਰੇ, ਮੇਰੀ ਗੱਲ ਇੱਕ ਗੱਲ ਸੁਣੋ, ਜਿਹਦੇ ਬੰਦੇ ਦੇ ਜਿਹਦਾ ਕੋਲੇਸਟ੍ਰੋਲ ਵਧ ਗਿਆ, ਤੁਸੀਂ ਸਮਝਦਾਰ ਬੰਦੇ ਹੋ, ਸੋਸ਼ਲ ਮੀਡੀਆ ਤੇ ਮੈਂ ਤੁਹਾਨੂੰ ਬਹੁਤ ਚਿਰ ਦਾ ਫੋਲੋ ਕਰਦਾ, ਤੇ ਬਾਈ ਧਰਮੇ ਹਰਿਆਊ ਦਾ ਪੇਜ ਬਣਿਆ ਹੋਇਆ ਬਹੁਤ ਵਧੀਆ ਇਹਨਾਂ ਦਾ, ਮਤਲਬ ਇਸ ਤਰ੍ਹਾਂ ਦਾ ਕੋਈ ਇਹਨਾਂ ਦੇ ਪੇਜ ਤੇ ਗੰਦਮੰਦ ਨਹੀਂ ਹੁੰਦਾ, ਬਹੁਤ ਸਾਫ਼ ਸੁਥਰਾ ਪੇਜ ਹੈ।
ਜੀ ਜੀ।
ਮੈਂ ਧੰਨਵਾਦ ਕਰਦਾ ਬਾਈ ਦਾ, ਤੇ ਮੇਰੇ ਮਨ 'ਚ ਵੀ ਬਹੁਤ ਇੱਜ਼ਤ ਹੈ ਬਾਈ ਦੇ ਪ੍ਰਤੀ।
Thank thank you ਜੀ।
ਤੁਸੀਂ ਦੇਖੋ ਇਸ ਬਹੁਤ ਚੀਜ਼ ਨੂੰ ਜਾਣਦੇ ਹੋ, ਤਕਰੀਬਨ ਤੁਹਾਡਾ ਵੀ ਵੈਦਾਂ ਨਾਲ ਵਾਹ ਪੈਂਦਾ ਰਹਿੰਦਾ, ਅੱਧੇ ਵੈਦਾਂ ਨੂੰ ਤੁਸੀਂ ਜਾਣਦੇ ਹੋ।
ਹਾਂਜੀ।
ਵੀਰ ਜੀ, ਜਿਹਦੇ ਅੰਦਰ ਬਾਤ ਵੱਧ ਗਈ, ਕੋਲੇਸਟ੍ਰੋਲ ਵਿਗੜ ਗਿਆ, ਟ੍ਰਾਈਗਲੀਸਾਈਡ ਵਿਗੜ ਗਿਆ, ਉਹਨੂੰ ਦੂਜੇ ਦਿਨ ਦਵਾਈ ਕਿਵੇਂ ਫਾਇਦਾ ਕਰ ਦੂਗੀ? ਤੁਸੀਂ ਦੱਸੋ ਮੈਨੂੰ, sex ਦੀ ਕੋਈ ਦਵਾਈ ਉਹਨੂੰ ਦੂਜੇ ਦਿਨ ਕਿਵੇਂ ਫਾਇਦਾ ਕਰ ਦੂਗੀ?
ਹੂੰ
ਪਹਿਲਾਂ
ਕਿਉਂਕਿ ਮੇਰੇ ਤਾਂ ਬਹੁਤ ਸਾਰੇ ਮੁੰਡੇ ਵੀ ਕਹਿੰਦੇ ਆ, ਬਹੁਤ ਸਾਰੇ ਆਪਾਂ ਰੋਜ਼ ਦੇਖਦੇ ਆ, ਆਹ ਦਵਾਈ ਦੀ ਐਡ ਆ ਗਈ ਵੀ ਤੁਸੀਂ ਮੰਗਾਓ, ਪਹਿਲੇ ਦਿਨ ਤੋਂ ਅਸਰ ਸ਼ੁਰੂ।
ਹਾਂ ਹਾਂ ਹਾਂਜੀ ਹਾਂਜੀ
ਫਿਰ ਗੱਲ ਤਾਂ ਫਿਰ ਉੱਥੇ ਹੀ ਹੈ ਨਾ, ਜੇ ਆਪਾਂ ਬਾਤ ਪਿੱਤ ਕਫ ਬੰਦੇ ਨੂੰ ਬਿਮਾਰੀ ਦਾ ਅੰਦਰੋਂ ਦਾ ਕੁਝ ਹੋਰ ਹੈ।
ਬਿਮਾਰੀ
ਮੈਂ ਇਹ ਗੱਲ ਕਹਿ ਪਕਾਉਣੀ ਚਾਹੁੰਦਾ ਸੀ ਉਹਦੇ ਨਾਲ।
ਵੀਰੇ ਪਹਿਲਾਂ, ਹਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਹਿਲਾਂ ਆਪਾਂ ਗੱਡੀ ਨੂੰ ਲੀਹ ਤੇ ਲਿਆਵਾਂਗੇ, ਆਪਣੇ ਸਰੀਰ ਦਾ ਜਿਹੜਾ ਸਰਕਲ ਹੈ, ਜਿਹੜੀਆਂ ਉਹਦੀਆਂ ਕਰੰਟ ਪ੍ਰੋਬਲਮ ਨੇ ਉਹਨੂੰ ਠੀਕ ਕਰਾਂਗੇ।
ਹੂੰ
ਉਹਦੇ ਉੱਤੇ ਆਪਾਂ ਨੂੰ ਦਸ ਦਿਨ ਵੀ ਲੱਗ ਸਕਦੇ ਨੇ, ਪੰਦਰਾਂ ਦਿਨ ਵੀ ਲੱਗ ਸਕਦੇ ਨੇ। ਮੰਨ ਲਓ ਕਿਸੇ ਦਾ ਕੋਲੇਸਟ੍ਰੋਲ ਵਧਿਆ ਹੋਇਆ, ਟ੍ਰਾਈਗਲੀਸਾਈਡ ਵਧਿਆ ਹੋਇਆ, ਤਾਂ ਉਹਨੂੰ ਠੀਕ ਕਰਨ ਵਾਸਤੇ ਆਪਾਂ ਨੂੰ ਦਸ ਤੋਂ ਪੰਦਰਾਂ ਦਿਨ ਲੱਗ ਜਾਣਗੇ। ਜਦੋਂ ਉਹ ਠੀਕ ਹੋ ਗਿਆ, ਅੱਧੀ ਬਿਮਾਰੀ ਤਾਂ ਆਪਣੇ ਆਪ ਠੀਕ ਹੋ ਗਈ, sex ਦੀ ਦਵਾਈ ਦੀ ਲੋੜ ਹੀ ਨਹੀਂ।
ਜੀ। ਹੂੰ
ਜੇਕਰ ਕਮੀ ਪੇਸ਼ੀ ਰਹਿੰਦੀ ਹੈ ਤਾਂ ਉਸ ਦੇ ਅਕੋਰਡਿੰਗ ਆਪਾਂ ਦਵਾਈ ਦੇਵਾਂਗੇ, ਆਪਾਂ ਪੰਦਰਾਂ ਵੀਹ ਦਿਨਾਂ ਬਾਅਦ ਦੁਬਾਰਾ ਰਿਪੋਰਟ ਕਰਾਵਾਂਗੇ।
ਜੀ।
ਜਿਹਦਾ ਲੀਵਰ ਫੈਟੀ ਹੈ ਉਹਨੂੰ ਚੱਕ ਕੇ ਤੁਸੀਂ ਗਰਮ ਦਵਾਈਆਂ ਦੇ ਦੋਗੇ, ਉਹਦਾ ਤਾਂ ਹੋਰ ਸੱਤਿਆਨਾਸ਼ ਹੋ ਜਾਊਗਾ। ਮੈਂ ਤੁਹਾਨੂੰ ਕੱਲ੍ਹ ਦੀ ਇੱਕ ਦੱਸ ਕੇ ਹਟਿਆ ਵੀ ਇੱਕ ਕੋਈ ਵੀਰ ਮੇਰੇ ਤੋਂ ਪਹਿਲਾਂ ਦਵਾਈ ਲੈ ਕੇ ਜਾਂਦਾ ਹੁੰਦਾ ਸੀ, ਆਹ ਬਾਅਦ ਚ ਖੁਦ ਵੈਦ ਬਣ ਗਿਆ, ਉਹਨੇ ਜੀ ਮੂਸਲੀਆਂ ਮਸਲੀਆਂ ਮਕਰਦਵਾਜ ਪੰਜ ਸੱਤ ਆਈਟਮਾਂ ਲਿਖਾਤੀਆਂ, ਤੇ ਉਹਦੇ ਜਦੋਂ ਪਿਸ਼ਾਬ ਦੇ ਵਿੱਚ ਬਲੱਡ ਆਉਣ ਲੱਗ ਗਿਆ, ਉਹ ਬੰਦਾ ਮੇਰੇ ਕੋਲੇ ਆ ਗਿਆ।
ਹੂੰ ਬਾਅਦ ਚ ਵੈਦ ਬਣ ਗਿਆ।
ਉਹਨੇ ਦੱਸਤਾ, ਕਹਿੰਦਾ ਵੀ ਮੇਰੇ ਤਾਂ ਵੱਸ ਦੀ ਗੱਲ ਨਹੀਂ ਹੈਗੀ, ਹੋ ਸਕਦਾ ਤੇਰੇ ਗਦੂਦ ਵੱਧ ਰਹੇ ਹੋਣ, ਤੂੰ ਵੈਦ ਜੀ ਕੋਲੇ ਚਲਿਆ ਜਾ। ਉਹ ਮੇਰੇ ਕੋਲੇ ਆ ਗਏ ਜੀ। ਜਦੋਂ ਮੈਂ ਉਹਨਾਂ ਦੀ ਹਿਸਟਰੀ ਦੇਖੀ, ਮੈਂ ਕਿਹਾ ਵੀ ਤੂੰ ਪਿੱਛੇ ਕੋਈ ਦਵਾਈਆਂ, ਕੋਈ ਪੰਜੀਰੀ ਬਣਾ ਕੇ ਖਾਧੀ ਹੋਵੇ। ਕਈ ਵਾਰੀ ਲੋਕ ਪੰਜੀਰੀਆਂ 'ਚ ਵੀ ਸਮਾਨ ਜ਼ਿਆਦਾ ਪਾ ਲੈਂਦੇ ਨੇ ਜੀ, ਪਿੱਤ ਪ੍ਰਕਿਰਤੀ ਹੁੰਦੀ ਹੈ। ਉਹ ਕਹਿੰਦਾ ਜੀ ਮੇਰੀ ਸ਼ਾਦੀ ਹੋਈ ਸੀ ਤਿੰਨ ਕੁ ਮਹੀਨੇ ਪਹਿਲਾਂ, ਮੈਨੂੰ ਕੋਈ ਤੁਹਾਡੇ ਤੋਂ ਦਵਾਈ ਲੈ ਕੇ ਜਾਂਦਾ ਹੁੰਦਾ ਸੀ, ਤੁਹਾਨੂੰ ਜਾਣਦਾ ਚੰਗੀ ਤਰ੍ਹਾਂ। ਉਹਨੇ ਕਹਿੰਦਾ ਬੰਦੇ ਨੇ ਆਹ ਆਹ ਦਵਾਈਆਂ ਦਿੱਤੀਆਂ। ਉਹਨੇ ਮੈਨੂੰ ਜਦੋਂ ਪਰਚੀ ਦਿਖਾਈ, ਮੈਂ ਨਾਲ ਦੀ ਨਾਲ ਹਿਸਾਬ ਲਾ ਲਿਆ। ਮੈਂ ਕਿਹਾ ਵੀ ਮਕਰਦਵਾਜ ਗਰਮ, ਮੂਸਲੀ ਗਰਮ, ਹੋਰ ਜਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਨੇ ਉਹ ਸਾਰੀਆਂ ਗਰਮ। ਫਿਰ ਉਹਨੇ ਮੈਨੂੰ ਆਪਣਾ ਪਿਸ਼ਾਬ ਕੀਤਾ ਹੋਇਆ ਦਿਖਾਇਆ ਧਰਮਾ ਜੀ, ਬਾਥਰੂਮ ਦੇ ਵਿੱਚ ਬਲੱਡ ਆਇਆ ਬੰਦੇ ਦੇ। ਮੈਂ ਕਿਹਾ ਵੀ ਤੇਰੇ ਯੂਟੀਆਈ ਇਨਫੈਕਸ਼ਨ ਬਣ ਗਿਆ, ਬਾਥਰੂਮ ਵਾਲੀਆਂ ਪਾਈਪਾਂ ਦੇ ਵਿੱਚ ਸਵੈਲਿੰਗ ਆ ਗਈ, ਤੇਰੇ ਪਿਸ਼ਾਬ ਦੇ ਵਿੱਚ ਬਲੱਡ ਆਉਣ ਲੱਗ ਗਿਆ, ਰੈੱਡ ਬਲੱਡ ਸੈੱਲ ਤੇਰੇ ਵੱਧ ਗਏ। ਪਹਿਲਾਂ ਇਹਨਾਂ ਨੂੰ ਠੀਕ ਕਰਾਂਗੇ ਆਪਾਂ, ਜਿਹੜੀ ਤੇਰੀ ਮਰਦਾਨਾ ਕਮਜ਼ੋਰੀ ਹੈ ਜਾਂ ਵੀਕਨੈਸ ਹੈ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਉਹਨੂੰ ਸਾਈਡ ਤੇ ਛੱਡੋ।
ਬਾਅਦ ਦੀਆਂ ਗੱਲਾਂ ਨੇ, ਸਾਈਡ ਤੇ ਛੱਡੋ ਜੀ।
ਹਾਂ, ਉਸ ਤੋਂ ਬਾਅਦ ਫਿਰ ਮੈਂ ਉਹਨੂੰ ਪਿੱਤ ਸ਼ਾਮਕ ਦਵਾਈਆਂ, ਜਿਵੇਂ ਚੰਦਨਾਸਵ ਹੋ ਗਿਆ, ਚੰਦਨ ਦਾ ਤੇਲ ਹੋ ਗਿਆ, ਆਮਲੇ ਦਾ ਪਾਊਡਰ ਹੋ ਗਿਆ, ਕੱਚੀ ਲੱਸੀ ਨਾਲ ਖਾਣ ਨੂੰ ਦਿੱਤਾ। ਮੈਂ ਕਿਹਾ ਭਾਈ ਵੱਧ ਤੋਂ ਵੱਧ ਨਾਰੀਅਲ ਪਾਣੀ ਪੀ, ਠੀਕ ਹੈ।
ਹੂੰ
ਜਦੋਂ ਤੇਰੀ ਪਿੱਤ ਸ਼ਾਮਕ ਹੋ ਗਈ, ਮਤਲਬ ਪਿੱਤ ਤੇਰੀ ਆਪਦੀ ਬੈਲੈਂਸ ਦੇ ਵਿੱਚ ਆ ਗਈ, ਉਸ ਤੋਂ ਬਾਅਦ ਤੈਨੂੰ ਕੋਈ ਯੋਗ ਜਿਵੇਂ ਕਾਮ ਚੂੜਾ ਮਣੀ ਰਸ ਹੋ ਗਿਆ ਜਾਂ ਹੋਰ ਹੋ ਗਿਆ, ਉਹ ਤੈਨੂੰ ਬਣਾ ਕੇ ਦੇ ਦਾਂਗੇ।
ਤੇ ਇਹ ਜਿਹੜੇ ਕੋਲੇ ਆ, ਜਿਹੜੇ ਤੁਹਾਡੇ ਕੋਲੇ ਹੈਗੀਆਂ ਨੇ, ਇਹ ਸਾਰੀਆਂ sex ਵਾਲੀਆਂ ਨੇ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ sex ਵਾਲੀਆਂ ਨੇ ਜੀ। ਦੇਖੋ ਆਪਾਂ ਸਵਰਨ ਭਸਮ ਵਰਤਦੇ ਹਾਂ ਜੀ ਇੱਕ ਤਾਂ, ਠੀਕ ਹੈ ਜੀ।
ਜੀ।
ਜਿਹੜੀ ਦਵਾਈ ਦੇ ਵਿੱਚ ਸਵਰਨ ਭਸਮ ਦੀ ਜ਼ਰੂਰਤ ਹੁੰਦੀ ਹੈ, ਹੁਣ ਮੰਨ ਲਓ ਇਹਦੇ ਵਿੱਚ ਸਵਰਨ ਭਸਮ ਦੀ ਜ਼ਰੂਰਤ ਸੀ ਕਾਮ ਚੂੜਾ ਮਣੀ ਦੀ, ਬਰਾਬਰ ਮਾਤਰਾ ਦੇ ਵਿੱਚ ਸਵਰਨ ਭਸਮ ਪਾਈ ਹੈ। ਉਸ ਤੋਂ ਬਾਅਦ ਆਪਾਂ ਹੀਰਾ ਭਸਮ, ਜਿੱਥੇ ਹੀਰਾ ਭਸਮ ਦੀ ਜ਼ਰੂਰਤ ਹੈ ਉੱਥੇ ਹੀਰਾ ਭਸਮ ਵਰਤਦੇ ਹਾਂ, ਜਿੱਥੇ ਮੋਤੀ ਪਿਸ਼ਟੀ ਦੀ ਜ਼ਰੂਰਤ ਹੈ, ਚਾਂਦੀ ਭਸਮ ਦੀ ਜ਼ਰੂਰਤ ਹੈ, ਉੱਥੇ ਚਾਂਦੀ ਭਸਮ ਵਰਤਦੇ ਹਾਂ। ਤੇ ਜਿਵੇਂ ਆਹ ਗੋਲੀ ਆ ਗਈ ਜੀ ਮਕਰ ਧਵਜ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਸੇ ਦਾ ਖੂਨ ਗਾੜਾ ਹੈ ਜਾਂ ਬਾਤ ਵਧੀ ਹੋਈ ਹੈ, ਇਹ ਉਹਨਾਂ ਵਾਸਤੇ ਜਿਨ੍ਹਾਂ ਦੇ ਚਾਲੀ ਤੋਂ ਲੈ ਕੇ ਪੰਜਾਹ ਸੱਠ ਸਾਲ ਦੇ ਵਿੱਚ ਵਿੱਚ ਜਿਹੜੀ ਨਮਰਦੀ ਹੁੰਦੀ ਹੈ, ਕਿਉਂਕਿ ਜਿਹੜਾ ਬਚਪਨ ਦਾ ਕਾਲ ਹੁੰਦਾ ਉਹ ਹੁੰਦਾ ਆਪਣਾ ਕਫ ਦਾ ਕਾਲ, ਜਵਾਨੀ ਦਾ ਕਾਲ ਹੁੰਦਾ ਆਪਣਾ ਪਿੱਤ ਦਾ ਕਾਲ। ਜਵਾਨੀ ਦੇ ਵਿੱਚ ਆਪਾਂ ਵੈਸੇ ਹੀ ਅਗਰੈਸਿਵ ਹੁੰਦੇ ਹਾਂ, ਗਰਮ ਹੁੰਦੇ ਹਾਂ, ਤੇ ਪਿੱਤ ਵੀ ਆਪਣੀ ਬਹੁਤ ਵਧੀ ਹੁੰਦੀ ਹੈ।
ਹੂੰ
ਤੇ ਉਦੋਂ ਜਦੋਂ ਪਿੱਤ ਵਧੀ 'ਚ ਗਰਮ ਦਵਾਈਆਂ ਦੇਵਾਂਗੇ ਤਾਂ ਆਟੋਮੈਟਿਕਲੀ ਸਰੀਰ ਦਾ ਬੁਰਾ ਹਾਲ ਹੋਊਗਾ। ਅੱਜ ਕੱਲ੍ਹ ਲੋਕ ਬਾਈ ਗਰਮ ਦਵਾਈਆਂ ਹੀ ਵੇਚ ਰਹੇ ਨੇ, ਕਿਉਂਕਿ ਪੰਜ ਸੱਤ ਦਿਨ ਤਾਂ ਉਹ ਗਰਮੈਸ਼ ਕਰਦੀਆਂ ਨੇ, ਤੁਹਾਨੂੰ ਐਂ ਲੱਗਦਾ ਵੀ ਯਾਰ ਮੈਨੂੰ ਤਾਂ ਬਹੁਤ ਵਧੀਆ ਰਿਜ਼ਲਟ ਦਿੱਤਾ। ਉਸ ਤੋਂ ਬਾਅਦ ਫਿਰ ਤੁਹਾਡਾ ਭੱਠਾ ਗੋਲ। ਉਹ ਜਦੋਂ ਚਾਲੀ ਪੰਤਾਲੀ ਤੋਂ ਬਾਅਦ ਜਿਹੜੀ ਕਮਜ਼ੋਰੀ ਆਉਂਦੀ ਹੈ ਨਾ, ਉਦੋਂ ਆਪਣਾ ਸਰੀਰ ਬਾਤ ਵੱਧ ਜਾਂਦੀ ਹੈ। ਤੁਸੀਂ ਦੇਖਦੇ ਹੋ ਬਜ਼ੁਰਗਾਂ ਦੇ ਹੱਡ ਗੋਡੇ ਜ਼ਿਆਦਾ ਕਿਉਂ ਦੁਖਦੇ ਨੇ? ਕਿਉਂਕਿ ਉਹਨਾਂ ਦੀ ਬਾਤ ਵਧੀ ਹੁੰਦੀ ਹੈ। ਔਰ ਜਿਹੜਾ ਬੁਢਾਪੇ ਦਾ ਕਾਲ ਹੈ ਉਹ ਵੈਸੇ ਹੀ ਬਾਤ ਦਾ ਕਾਲ ਹੈ। ਜਿਵੇਂ ਪਹਿਲਾਂ ਕਫ ਦਾ ਕਾਲ ਹੋ ਗਿਆ, ਬੱਚਿਆਂ ਨੂੰ ਤੁਸੀਂ ਦੇਖੋਗੇ ਨਜ਼ਲਾ ਰੇਸ਼ਾ ਬਹੁਤ ਹੋਊਗਾ। ਮੇਰੇ ਖਿਆਲ ਪਹਿਲਾਂ ਵੀ ਆਪਾਂ ਕਿਸੇ ਉਹ 'ਚ ਗੱਲ ਕੀਤੀ ਹੋਵੇ ਇਸ ਵਿਸ਼ੇ ਤੇ, ਕੀਤੀ ਹੈ ਸ਼ਾਇਦ, ਹਾਂ, ਵੀ ਬੱਚਿਆਂ ਨੂੰ ਨਜ਼ਲਾ ਜ਼ੁਕਾਮ ਜ਼ਿਆਦਾ ਹੋਊਗਾ।
ਸ਼ਾਇਦ ਕੀਤੀ ਹੈ ਜੀ।
ਉਸ ਤੋਂ ਬਾਅਦ ਆ ਗਿਆ ਆਪਣਾ ਜਵਾਨੀ। ਜਵਾਨੀ ਦੇ ਵਿੱਚ ਲੋਕਾਂ ਨੂੰ ਲੀਵਰ ਦੇ ਬਿਨ ਪਚਿਆ, ਮਤਲਬ ਜਿਹਨਾਂ ਨੂੰ ਪਚਦਾ ਘੱਟ ਹੈ ਜਾਂ ਬੇਹਾਜ਼ਮੇ ਵਾਲੀਆਂ ਸਮੱਸਿਆਵਾਂ ਜਾਂ ਲੀਵਰ ਫੈਟੀ ਹੋ ਗਿਆ, ਇਹ ਜਵਾਨੀ ਵੇਲੇ ਆਉਣਗੀਆਂ ਸਮੱਸਿਆ। ਬੁਢਾਪੇ ਵੇਲੇ ਤਕਰੀਬਨ ਕਿਸੇ ਦਾ ਖੂਨ ਗਾੜਾ ਹੋ ਗਿਆ, ਹਾਰਟ ਦੀਆਂ ਪ੍ਰੋਬਲਮਾਂ ਹੋ ਗਈਆਂ, ਕਿਉਂਕਿ ਇਹ ਬਾਤ ਦਾ ਕਾਲ। ਤਾਂ ਜਦੋਂ ਬਾਤ 'ਚ ਕਾਲ ਹੋ ਜਾਂਦਾ ਨਾ, ਆਪਣਾ ਖੂਨ ਗਾੜਾ ਹੋ ਜਾਂਦਾ, ਬਲੱਡ ਦਾ ਸਰਕਲ ਸਹੀ ਨਹੀਂ ਰਹਿੰਦਾ, ਤਾਂ ਉੱਥੇ ਫਿਰ ਇਹ ਮਕਰਧਵਜ ਬੱਟੀ, ਇਹਦੇ ਵਿੱਚ ਕੇਸਰ ਹੈ, ਕੁਚਲ ਹੈ ਤੇ ਹੋਰ ਇਹਦੇ ਵਿੱਚ ਆਪਣਾ ਜਿਵੇਂ ਭੀਮਸੈਨੀ ਕਪੂਰ ਹੋ ਗਿਆ, ਲੌਂਗ ਹੋ ਗਿਆ, ਜਾਇਫਲ ਹੋ ਗਿਆ, ਜਵਿੱਤਰੀ ਹੋ ਗਈ, ਇਹਨਾਂ ਚੀਜ਼ਾਂ ਦਾ ਕੰਬੀਨੇਸ਼ਨ ਹੁੰਦਾ। ਇਹ ਜਿਨ੍ਹਾਂ ਨੂੰ ਚਾਲੀ ਪੰਤਾਲੀ ਸਾਲ ਤੋਂ ਬਾਅਦ ਵੀਕਨੈਸ ਆ ਜਾਂਦੀ ਹੈ, ਉਹਨਾਂ ਵਾਸਤੇ ਕੰਮ ਕਰਦੀ ਹੈ।
ਇਹ ਦਵਾਈਆਂ ਦਾ ਜਿਹੜਾ ਕੋਰਸ ਵੀ ਫਿਰ ਵੱਖੋ ਵੱਖਰੇ ਤਰੀਕੇ ਨਾਲ ਹੀ ਹੈ ਜੀ? ਕਿਸੇ ਨੂੰ ਵੀਹ ਦਿਨਾਂ ਦਾ, ਚਾਲੀ ਦਿਨਾਂ ਦਾ, ਪੰਜਾਹ ਦਿਨਾਂ ਦਾ।
ਹਾਂਜੀ, ਕੋ ਕੋਰਸ ਦੇਖੋ ਜੀ, ਕੋਰਸ ਆਪਾਂ ਸਮੱਸਿਆ ਦੇ ਅਕੋਰਡਿੰਗ ਉਹਨੂੰ ਦੱਸ ਦਿੰਦੇ ਹਾਂ। ਜਿਵੇਂ ਕਿਸੇ ਦੀ ਸਮੱਸਿਆ ਕੋਈ ਜ਼ਿਆਦਾ ਪੁਰਾਣੀ ਹੈ ਜਾਂ ਬੰਦਾ ਡਰਿਆ ਹੋਇਆ, ਉਹਦੇ ਨਾਲ ਆਪਾਂ ਧਰਮਾ ਜੀ ਕੱਲੀਆਂ ਦਵਾਈਆਂ ਨਹੀਂ, ਆਪਾਂ ਕਾਉਂਸਲਿੰਗ ਵੀ ਕਰਦੇ ਹਾਂ, ਬਿਠਾ ਕੇ ਆਪਾਂ ਭਾਈਆਂ ਵਾਂਗੂ ਸਮਝਾਉਂਦੇ ਵੀ ਹਾਂ, ਠੀਕ ਹੈ ਜੀ।
ਹੂੰ ਜੀ
ਕਿਉਂਕਿ ਜਿੰਨਾ ਚਿਰ ਬੰਦਾ ਸਮਝਦਾ ਨਹੀਂ, ਜਿਵੇਂ ਆਪਾਂ ਨੈਚੁਰਲ ਤਰੀਕੇ ਨਾਲ ਨਹੀਂ ਲੈਂਦੇ ਇਹਨਾਂ ਚੀਜ਼ਾਂ ਨੂੰ, ਓਨਾ ਚਿਰ ਆਪਣੀ ਸਮੱਸਿਆ ਨਹੀਂ ਠੀਕ ਹੁੰਦੀ। ਕਾਉਂਸਲਿੰਗ ਵੀ ਜ਼ਰੂਰੀ ਹੈ, ਨਾਲ ਨਾਲ ਦਵਾਈਆਂ ਵੀ ਜ਼ਰੂਰੀ ਨੇ।
ਜੀ ਜੀ
ਕਿਸੇ ਨੂੰ ਵੀਹ ਦਿਨਾਂ ਦਾ ਕੋਰਸ ਹੈ, ਕਿਸੇ ਨੂੰ ਚਾਲੀ ਦਿਨਾਂ ਦਾ, ਕਿਸੇ ਨੂੰ ਮਹੀਨਾ ਲੱਗ ਜਾਂਦਾ, ਕਿਸੇ ਨੂੰ ਦੋ ਮਹੀਨੇ ਵੀ ਲੱਗ ਜਾਂਦੇ ਨੇ।
ਹੂੰ
ਇਸ ਤਰੀਕੇ ਨਾਲ ਅਲੱਗ-ਅਲੱਗ ਆਪਣੇ ਕੰਬੀਨੇਸ਼ਨ ਹੁੰਦੇ ਨੇ।
ਜੀ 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 ਮਤਲਬ ਕਿ ਬੰਦੇ ਦੇ ਹਿਸਾਬ ਨਾਲ ਦਵਾਈ ਦਿੰਦੇ ਹੋ ਤੁਸੀਂ ਸਾਰੀ।
ਹਾਂਜੀ ਹਾਂਜੀ ਹਾਂਜੀ, ਹਿਸਾਬ ਨਾਲ ਦਵਾਈ ਦਿੰਦੇ।
ਆਹ ਸਾਰੀਆਂ ਹੈਗੀਆਂ ਉਹੀ ਨੇ ਉਹਨਾਂ ਨੂੰ ਉਹਨਾਂ ਨੂੰ ਕਰਿਓ ਜੀ ਥੋੜਾ ਜਿਹਾ।
ਹਾਂਜੀ ਹਾਂਜੀ, ਆਹ ਬਿਲਕੁਲ, ਆਹ ਬੋਹੜ ਘਣ ਸਤ ਬੱਟੀ ਹੈ ਜੀ।
ਜੀ
ਬੋਹੜ ਦਾ ਜਿਹੜਾ ਆਪਣਾ ਮਤਲਬ ਬੋਹੜ ਦੀ ਦਾੜੀ ਜਾਂ ਪੱਤੇ ਨੇ, ਉਹਨਾਂ ਨੂੰ ਤੋੜ ਕੇ ਪਹਿਲਾਂ ਆਪਾਂ ਪਾਣੀ ਦੇ ਵਿੱਚ ਭਿਉਂ ਲੈਂਦੇ ਹਾਂ, ਫਿਰ ਉਹਦਾ ਘਣ ਸਤਵ ਕੱਢਿਆ ਜਾਂਦਾ, ਜਾਣੀ ਉਹਦਾ ਐਕਸਟ੍ਰੈਕਟ ਕੱਢਿਆ ਜਾਂਦਾ।
ਜੀ ਜੀ
ਐਕਸਟ੍ਰੈਕਟ ਕੱਢ ਕੇ ਇਹਦੇ ਵਿੱਚ ਫਿਰ ਚਾਂਦੀ ਭਸਮ, ਮੋਤੀ ਪਿਸ਼ਟੀ, ਤਰਵੰਗ ਭਸਮ, ਹੋਰ ਚੀਜ਼ਾਂ ਦਾ ਕੰਬੀਨੇਸ਼ਨ ਪਾ ਕੇ ਇਹ ਜਿਨ੍ਹਾਂ ਨੂੰ ਟਾਈਮਿੰਗ ਘੱਟ ਹੈ ਉਹਦੇ ਵਾਸਤੇ ਕੰਮ ਕਰਦੀ ਹੈ। ਨਾਲ ਇਹਦੇ ਵਿੱਚ ਸਵਰਨ ਭਸਮ ਵੀ ਪੈਂਦੀ ਹੈ ਥੋੜੀ ਮਾਤਰਾ ਦੇ ਵਿੱਚ, ਤੇ ਇਹ ਵੀ ਦਵਾਈ ਆਪਣੀ ਦੇਸ਼ ਵਿਦੇਸ਼ ਦੇ ਵਿੱਚ ਜਾਂਦੀ ਹੈ।
ਜੀ ਜੀ
ਇਹ ਵੀ ਬਹੁਤ ਵਧੀਆ ਕੰਮ ਕਰਦੀ ਹੈ।
ਹੂੰ
ਪਰ ਮੇਰੀ ਸ਼ਰਤ ਇੱਕੋ ਹੀ ਹੁੰਦੀ ਹੈ ਵੀ ਮੈਂ ਪ੍ਰੋਪਰ ਪੁੱਛਦਾ ਪਹਿਲਾਂ ਅਗਲੇ ਨੂੰ। ਇਹ ਨਹੀਂ ਹੈਗਾ ਸਿੱਧਾ ਮੈਨੂੰ ਕਿਸੇ ਨੇ ਫੋਨ ਕਰਤਾ, ਬਾਈ ਮੈਨੂੰ ਬੋਹੜ ਘਣ ਸਤ ਬੱਟੀ ਚਾਹੀਦੀ ਹੈ, ਮੈਂ ਨਹੀਂ ਦੇਣੀ। ਕੋਈ ਮੈਨੂੰ ਸਿੱਧਾ ਆ ਕੇ ਕਹੇ ਬਾਈ ਮੈਨੂੰ ਕਾਮਚੂੜਾਮਣੀ ਰਸ ਚਾਹੀਦਾ, ਧਰਮਾ ਜੀ ਮੈਂ ਨਹੀਂ ਦੇਣਾ। ਕੋਈ ਮੈਨੂੰ, ਹਾਂ, ਮੈਂ ਹਾਲਾਤ ਦੇਖੂੰਗਾ, ਪੇਸ਼ੈਂਟ ਦੇ ਹਾਲਾਤ ਦੇਖੂੰਗਾ।
ਤੁਸੀਂ ਹਾਲਾਤ ਹਾਲਾਤ ਦੇਖਣੇ ਨੇ, ਹਾਲਾਤ ਦੇਖਣੇ ਨੇ।
ਇਹ ਆਪਣਾ ਹਮਰਾਹੀ ਕੈਪਸੂਲ ਹੈ ਜੀ। ਇਹ ਤੁਹਾਨੂੰ ਮੈਂ ਦੱਸੀ ਹੈ ਵੀ ਅਸ਼ਵਗੰਧਾ ਦਾ ਘਣ ਸਤਵ ਕੱਢ ਕੇ ਆਪਾਂ ਫੇਰ ਬਣਾਉਂਦੇ ਐਕਸਟ੍ਰੈਕਟ ਕੱਢ ਕੇ।